ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅਯੁੱਧਿਆ ਅੰਦਰ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਨੂੰ ਲੈ ਕੇ ਜੋ ਪੂਰਾ 1 ਸਾਲ ਹੋਣ ਤੋਂ ਬਾਅਦ ਜਿੱਥੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਇਸ ਨੂੰ ਇੱਕ ਪਰਬ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ ਤੇ ਉਸੇ ਨੂੰ ਲੈ ਕੇ ਅੱਜ ਭਵਾਨੀਗੜ੍ਹ ਦੇ ਅੰਦਰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਸ਼ੋਭਾ ਯਾਤਰਾ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਦੀ ਹੁੰਦੀ ਹੋਈ ਮੁੜ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਵਿਖੇ ਸਮਾਪਤ ਹੋਵੇਗੀ। ਹਰਿੰਦਰ ਕੁਮਾਰ ਨੀਟਾ, ਜੋ ਕਿ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਦੇ ਪ੍ਰਬੰਧਕ ਨੇ, ਹਰਿੰਦਰ ਕੁਮਾਰ ਨੀਟਾ ਤੇ ਅਸ਼ੋਕ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਸ਼੍ਰੀ ਰਾਮਾਇਣ ਜੀ ਦੇ ਪਾਠਾਂ ਦੇ ਜੋ ਆਰੰਭ ਕੀਤੇ ਗਏ ਨੇ ਤੇ ਕੱਲ ਨੂੰ ਸ਼੍ਰੀ ਰਾਮਾਇਣ ਜੀ ਦੇ ਪਾਠਾਂ ਦੇ ਭੋਗ ਪਾਏ ਜਾਣਗੇ। ਉਸ ਉਪਰੰਤ ਲੰਗਰ ਹੈ ਜੋ ਅਤੁੱਟ ਵਰਤਾਇਆ ਜਾਵੇਗਾ ਤੇ ਅੱਜ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਦੀ ਕੱਢੀ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਮ ਭਗਤਾਂ ਦੇ ਅੰਦਰ ਖੁਸ਼ੀ ਪਾਈ ਜਾ ਰਹੀ ਹੈ। ਮੌਕੇ ਤੇ ਕਈ ਨੌਜਵਾਨ ਨੇ ਜਿਹੜੇ ਉਹ ਨੱਚ ਟੱਪ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਮੌਕੇ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਅਨਾਜ ਮੰਡੀ ਭਵਾਨੀਗੜ੍ਹ ਦੇ ਪ੍ਰਧਾਨ ਪ੍ਰਦੀਪ ਕੁਮਾਰ ਮਿੱਤਲ, ਗਿੰਨੀ ਕੱਦ, ਜੋ ਕਿ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਨੇ, ਉੱਥੇ ਹੀ ਨਰਿੰਦਰ ਕੁਮਾਰ ਸ਼ੈਲੀ ਭਾਜਪਾ ਦੇ ਮੰਡਲ ਪ੍ਰਧਾਨ ਨੇ, ਰਿੰਕੂ ਗੋਇਲ ਜੋ ਭਾਜਪਾ ਆਗੂ ਨੇ, ਆਂਚਲ ਗਰਗ ਜੋ ਕਿ ਭਾਜਪਾ ਆਗੂ ਨੇ, ਵਿਪਨ ਕੁਮਾਰ ਸਾਬਕਾ ਪ੍ਰਧਾਨ ਜਿਹੜਾ ਟਰੱਕ ਯੂਨੀਅਨ, ਉੱਥੇ ਹੀ ਕਰਨ ਗਰਗ, ਸ਼ਾਮ ਕੁਮਾਰ ਸਚਦੇਵਾ, ਵਰਿੰਦਰ ਮਿੱਤਲ, ਸੁਸ਼ਾਂਤ ਗਰਗ, ਰਣਜੀਤ ਸਿੰਘ ਰੁਪਾਲੋਣੀ ਜੋ ਕਿ ਭਾਈ ਲਾਲੋ ਯੂਥ ਕਲੱਬ ਦੇ ਪ੍ਰਧਾਨ ਨੇ, ਉਹਨਾਂ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆਇਆ ਅਤੇ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਨੇ ਜਿੱਥੇ ਮੁਬਾਰਕਬਾਦ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਤੇ ਪੂਰੀ ਨਜ਼ਰ ਬਣਾਈ ਹੋਈ ਹੈ। ਸੋ ਅੱਜ ਦੇ ਇਸ ਦਿਨ ਨੂੰ ਪੂਰੇ ਪਰਬ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜੋ ਜ਼ੋਰਦਾਰ ਸਵਾਗਤ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਤੋਂ ਸ਼ੁਰੂ ਹੋਇਆ ਇਹ ਸ਼ੋਭਾ ਯਾਤਰਾ ਮੁੜ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਸਮਾਪਤ ਹੋਵੇਗੀ ਤੇ ਕੱਲ ਨੂੰ ਸ਼੍ਰੀ ਰਮਾਇਣ ਜੀ ਦੇ ਪਾਠਾਂ ਦੇ ਭੋਗ ਪੈਣਗੇ, ਉਪਰੰਤ ਲੰਗਰ ਵਰਤਾਇਆ ਜਾਵੇਗਾ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ, ਆਗੂਆਂ ਦਾ ਕੀ ਕਹਿਣਾ, ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ, ਕੀ ਕਹਿਣਾ ਉਹ ਤੁਹਾਨੂੰ ਵੀ ਸੁਣਾਉਂਦੇ ਹਾਂ। ਆ ਜਾਓ, ਤੁਸੀਂ ਵੀ ਸੁਣ ਲਓ।
ਹਰਿੰਦਰ ਕੁਮਾਰ ਨੀਟਾ ਸ਼ਰਮਾ, ਸੇਵਾਦਾਰ, ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ 1 ਸਾਲ ਪੂਰਾ ਹੋਇਆ ਪ੍ਰਾਣ ਪ੍ਰਤਿਸ਼ਟਾ ਦਾ ਅਯੋਧਿਆ ਦੇ ਵਿੱਚ ਰਾਮ ਜੀ ਦਾ, ਤੇ ਸ਼ਿਵ ਮੰਦਿਰ ਤੋਂ ਅੱਜ ਜਿਹੜੀ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸ਼ਿਵ ਮੰਦਿਰ ਕਮੇਟੀ ਵੱਲੋਂ, ਸਾਡੇ ਸਾਰੇ ਨਗਰ ਵੱਲੋਂ ਸਮੂਹ ਸੰਗਤਾਂ ਨੂੰ ਸ਼੍ਰੀ ਰਾਮ ਜੀ ਦੇ ਜੋ ਪ੍ਰਾਣ ਪ੍ਰਤਿਸ਼ਠਾ, ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਜੋ ਅੱਜ ਪਹਿਲਾ ਸਾਲ ਦਾ ਪ੍ਰੋਗਰਾਮ ਹੋਇਆ ਹੈ, ਉਹਦੇ ਲਈ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ। ਤੇ ਸ਼ਿਵ ਮੰਦਿਰ ਕਮੇਟੀ ਵੱਲੋਂ ਜੋ ਇਹ ਸਨਾਤਨ ਮਹਾਸਭਾ ਬਣੀ ਹੈ, ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਵੀ ਜਦੋਂ ਮਰਜ਼ੀ ਸਾਨੂੰ ਜੋ ਵੀ ਸੇਵਾ ਲਾਓਗੇ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ, ਅਸੀਂ ਦਿਨ ਰਾਤ ਇਹਨਾਂ ਲਈ ਹਾਜ਼ਰ ਹਾਂ।
ਅੱਜ ਸ਼ੋਭਾ ਯਾਤਰਾ ਕੀਤੀ ਗਈ, ਸ਼ਹਿਰ ਵਾਸੀਆਂ ਦੇ ਵੱਲੋਂ ਕਿੰਨਾ ਕੁ ਸਹਿਯੋਗ?
ਬਹੁਤ ਵਧੀਆ ਸਹਿਯੋਗ ਦਿੱਤਾ ਜੀ, ਬਹੁਤ ਉਤਸ਼ਾਹ ਸੀ ਲੋਕਾਂ ਜੀ। ਬਹੁਤ ਜਗ੍ਹਾ ਤੇ ਲੋਕਾਂ ਨੇ ਜੀ ਆਪਣੇ ਆਪ ਇਹ ਸੰਗਤ ਵਾਸਤੇ ਲੰਗਰ ਵੀ ਲਾਏ ਜੀ। ਤੇ ਹੁਣ ਰਮਾਇਣ ਜੀ ਦੇ ਪਾਠ ਆਰੰਭ ਹੋਏ ਹੋਏ ਨੇ, ਸਵੇਰੇ ਹਵਨ ਹੋਣਗੇ ਤੇ ਉਸ ਤੋਂ ਬਾਅਦ ਅਤੁੱਟ ਲੰਗਰ ਸਾਰੇ ਲੋਕਾਂ ਵਾਸਤੇ ਚੱਲਣਗੇ ਜੀ ਭੋਗ ਤੋਂ ਬਾਅਦ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ ਜਿਹੜਾ ਅੱਜ ਇਸ ਖਾਸ ਦਿਨ ਨੂੰ?
ਬਸ ਲੋਕਾਂ ਨੂੰ ਅਪੀਲ ਇਹੀ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦੇਣ ਇਹ ਜੀ ਇਸ ਨੂੰ। ਇਹ ਆਪਣੇ ਹਿੰਦੂਆਂ ਦਾ ਬਹੁਤ ਵੱਡਾ ਇਹ ਉਤਸਵ ਹੈ ਜੀ ਇਹ, ਵੀ ਇਹਦੇ ਵਾਸਤੇ ਸਾਰੇ ਆਪਣੇ ਘਰਾਂ 'ਚ ਦੀਪਮਾਲਾ ਕਰਨ ਜੀ, ਆਪਣੇ ਘਰਾਂ ਦੇ ਝੰਡੇ ਲਾਉਣ। ਇਹਦੇ ਨਾਲ ਇਹ ਲੋਕਾਂ 'ਚ ਉਤਸ਼ਾਹ ਹੋਊਗਾ ਜੀ, ਲੋਕਾਂ ਨੂੰ ਪਤਾ ਲੱਗੂਗਾ।
ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹੋਗੇ?
ਦੇਖੋ, ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਅਯੋਧਿਆ 'ਚ ਸ਼੍ਰੀ ਰਾਮ ਭਗਵਾਨ ਜੀ ਦੀ ਸਥਾਪਨਾ ਦੀ ਅੱਜ ਪਹਿਲੀ ਵਰ੍ਹੇਗੰਢ ਦੇ ਉਸ 'ਚ ਆਪਾਂ ਨੇ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ। ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਭਵਾਨੀਗੜ੍ਹ ਵਿੱਚ ਸਾਰੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਬਹੁਤ ਖੁਸ਼ੀ ਦੇ ਮਾਹੌਲ 'ਚ ਸ਼ੋਭਾ ਯਾਤਰਾ ਕੱਢੀ।
ਹਾਂ, ਕਿਵੇਂ ਲੱਗਦਾ ਅੱਜ ਜਿਵੇਂ 500 ਸਾਲਾਂ ਬਾਅਦ ਮੂਰਤੀ ਸਥਾਪਨਾ ਹੋਈ ਅਯੋਧਿਆ ਵਿੱਚ, ਅੱਜ ਭਵਾਨੀਗੜ੍ਹ ਦੇ ਵਿੱਚ ਪੂਰਾ?
ਦੇਖੋ, ਬਹੁਤ ਅੱਛਾ ਲੱਗ ਰਿਹਾ ਜੀ, ਸਾਰਿਆਂ ਦੇ ਚਿਹਰਿਆਂ ਤੇ ਰੌਣਕਾਂ ਨੇ। ਅਸੀਂ ਆਸ ਕਰਦੇ ਹਾਂ ਕਿ ਭਗਵਾਨ ਸ਼੍ਰੀ ਰਾਮ ਜੀ ਦਾ ਸਾਰਿਆਂ ਤੇ ਐਵੇਂ ਆਸ਼ੀਰਵਾਦ ਰਵੇ, ਹੱਥ ਰਵੇ। Thank you.
ਅੱਜ ਇਸ ਖਾਸ ਦਿਨ ਨੂੰ ਲੈ ਕੇ ਕੋਈ ਸੰਗਤਾਂ ਨੂੰ ਅਪੀਲ ਹੈ ਜਿਹੜੀ ਕਰਨੀ ਚਾਹੋ?
ਦੇਖੋ, ਸੰਗਤਾਂ ਨੂੰ ਅਪੀਲ ਇਹੀ ਹੈ ਵੀ ਦੇਖੋ, ਆਪਸੀ ਭਾਈਚਾਰਕ ਸਾਂਝ ਹੈ ਜੋ ਉਹ ਬਣੀ ਰਵੇ, ਪਰਮਾਤਮਾ ਸਾਰਿਆਂ ਦਾ ਆਪਣਾ ਮੇਲ ਮਿਲਾਪ ਰੱਖੇ ਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਸਾਡੇ ਤੇ ਕਿਰਪਾ ਬਣੀ ਰਹੇ। Thank you.
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਿੰਕੂ ਗੋਇਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਹੈਗੀ ਹੈ, ਪ੍ਰਾਣ ਪ੍ਰਤਿਸ਼ਟਾ ਦਾ 1 ਸਾਲ ਪੂਰਾ ਹੋਇਆ, ਕੀ ਕਹਿਣਾ ਚਾਹੋਗੇ?
ਪਿਛਲੇ ਸਾਲ ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਸ੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੇ ਮਿਹਨਤ ਸਦਕਾ ਸਾਡੇ ਹਿੰਦੂਆਂ ਦਾ ਇੱਕ ਸੁਪਨਾ ਜਿਹੜਾ ਰਾਮ ਲੱਲਾ ਜੀ ਦੀ ਮੂਰਤੀ ਦੀ ਸਥਾਪਨਾ ਅਯੁੱਧਿਆ ਜੀ 'ਚ ਹੋਈ, ਸਾਡੇ ਰਾਮ ਲੱਲਾ ਜੀ ਨੂੰ ਮੰਦਿਰ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅੱਜ 1 ਸਾਲ ਪੂਰਾ ਹੋਇਆ। ਉਹਦੇ ਲਈ ਅਸੀਂ ਅੱਜ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ। ਤੇ ਹਰ ਸ਼ਹਿਰ ਦੇ ਵਿੱਚ ਜਿਵੇਂ ਸ਼ੋਭਾ ਯਾਤਰਾ ਕੱਢੀਆਂ ਗਈਆਂ ਨੇ, ਉਸੇ ਉਪਲਕਸ਼ ਸਾਡੇ ਭਵਾਨੀਗੜ੍ਹ ਵੀ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਉਸ ਦੀਆਂ ਲੱਖ ਲੱਖ ਵਧਾਈ।
ਸ਼ਹਿਰ ਵਾਸੀਆਂ ਵੱਲੋਂ ਕਿੰਨਾ ਕੁ ਪਿਆਰ ਹੈ ਜਿਹੜਾ ਅੱਜ ਦੇਖਣ ਨੂੰ ਮਿਲਿਆ?
ਸ਼ਹਿਰ ਵਾਸੀਆਂ ਵੱਲੋਂ ਬਹੁਤ ਪਿਆਰ ਸਤਿਕਾਰ ਮਿਲਿਆ। ਸਾਰੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢੀ ਹੈ ਤੇ ਥਾਂ ਥਾਂ ਤੇ ਬਾਜ਼ਾਰ ਦੇ ਵਿੱਚ ਲੰਗਰ ਲਾਏ ਗਏ ਸੀ। ਕਿਸੇ ਧਰਮ ਜਾਤ ਬਰਾਦਰੀ ਨੂੰ ਇਹ ਦੇਖ ਕੇ ਧਰਮ ਨਹੀਂ ਲਾਇਆ, ਲੰਗਰ ਨਹੀਂ ਲਾਇਆ, ਸਾਰੀਆਂ ਬਰਾਦਰੀਆਂ ਨੇ ਮਿਲ ਕੇ ਸਹਿਯੋਗ ਕੀਤਾ। ਅਸੀਂ ਉਹਨਾਂ ਦਾ ਧੰਨਵਾਦ।
ਅੱਜ ਇਸ ਖਾਸ ਦਿਨ ਨੂੰ ਲੈ ਕੇ ਕੋਈ ਅਪੀਲ ਹੈ ਜਿਹੜਾ?
ਸਾਡੀ ਅਪੀਲ ਇਹੀ ਹੈ ਜੀ, ਰਾਮ ਲੱਲਾ ਜੀ ਦਾ ਅੱਜ ਮੂਰਤੀ ਸਥਾਪਨਾ ਦਿਵਸ ਹੈ, ਉਹਨੂੰ ਆਪਾਂ ਇੱਕ ਦੀਵਾਲੀ ਦੇ ਤੌਰ ਤੇ ਮਨਾਈਏ ਤੇ ਘਰਾਂ ਦੇ ਵਿੱਚ ਦੀਪਮਾਲਾ ਕਰੀਏ, ਖੁਸ਼ੀ ਉਤਸ਼ਾਹ ਦੇ ਨਾਲ ਮਨਾਈਏ ਇਸ ਤਿਉਹਾਰ ਨੂੰ ਤੇ ਸਾਰਿਆਂ ਨੂੰ ਅਸੀਂ ਵਧਾਈਆਂ ਵੀ ਦਿੰਦੇ ਹਾਂ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਹਨੂੰ ਦੀਵਾਲੀ ਦੇ ਤੌਰ ਤੇ ਮਨਾਇਆ ਜਾਵੇ ਤੇ ਦੀਪਮਾਲਾ ਕੀਤੀ ਜਾਵੇ ਤੇ ਪਿਆਰ ਤੇ ਉਤਸ਼ਾਹ ਨਾਲ ਅਸੀਂ ਉੱਥੇ ਨਰਿੰਦਰ ਮੋਦੀ ਦਾ ਧੰਨਵਾਦ ਵੀ ਕਰਦੇ ਹਾਂ।
ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ।
ਪ੍ਰਧਾਨ ਜੀ, ਅੱਜ ਭਵਾਨੀਗੜ੍ਹ ਦੇ ਵਿੱਚ 1 ਸਾਲ ਪੂਰਾ ਹੋਣ ਤੇ ਜਿਹੜਾ ਪ੍ਰਾਣ ਪ੍ਰਤਿਸ਼ਟਾ ਦਾ ਇੱਕ ਸ਼ੋਭਾ ਯਾਤਰਾ ਕੱਢੀ ਹੈ, ਕੀ ਕਹਿਣਾ ਚਾਹੋਗੇ?
ਯੂਪੀ ਵਿੱਚ ਪਿਛਲੇ ਸਾਲ ਇਸੇ ਦਿਨ ਸ਼੍ਰੀ ਰਾਮਚੰਦਰ ਜੀ ਦਾ ਅਯੋਧਿਆ ਵਿੱਚ ਸਥਾਪਨਾ ਕਰਕੇ ਸਾਨੂੰ ਬਹੁਤ ਹੀ ਵੱਡੀ, ਹਿੰਦੂਆਂ ਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਸੀ। ਅੱਜ ਉਸੇ ਦਾ ਅਸੀਂ ਇੱਕ ਸਾਲ ਪੂਰਾ ਹੋਣ ਤੇ ਸਾਰੇ ਖੁਸ਼ੀ-ਖੁਸ਼ੀ ਸਾਰੇ ਭਵਾਨੀਗੜ੍ਹ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ। ਅਸੀਂ ਧੂਮ-ਧਾਮ ਨਾਲ ਸ਼੍ਰੀ ਰਾਮਚੰਦਰ ਜੀ ਦਾ ਦਿਵਸ ਮਨਾ ਰਹੇ ਹਾਂ।
ਕਿੰਨਾ ਕੁ ਜਿਹੜਾ ਸੰਗਤਾਂ ਦਾ ਅੱਜ ਪਿਆਰ ਹੈ ਦੇਖਣ ਨੂੰ?
ਬਹੁਤ ਹੀ ਜ਼ਿਆਦਾ। ਅੱਜ ਇੱਥੇ ਪਤਾ ਲੱਗਿਆ ਕਿ ਹਿੰਦੂ ਸਿੱਖਾਂ ਦਾ ਜੋ ਪਿਆਰ ਹੈ, ਸਾਰੇ ਹਿੰਦੂਆਂ ਨੇ ਤਾਂ ਦਿੱਤਾ ਹੀ ਹੈ, ਸਿੱਖਾਂ ਨੇ ਉਹ ਤੋਂ ਵੀ ਵੱਧ ਚੜ੍ਹ ਕੇ ਸਾਨੂੰ ਸਾਥ ਦਿੱਤਾ। ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਜੋ ਹੈ ਭਾਈਚਾਰਕ ਦੀ ਸਾਂਝ ਹਮੇਸ਼ਾ ਇਸ ਤਰ੍ਹਾਂ ਹੀ ਬਣੀ ਰਹੂ।
ਕੀ ਨਾਮ ਹੈ?
ਮੈਂ ਨਰਿੰਦਰ ਕੁਮਾਰ ਸ਼ੈਲੀ, ਸਰਕਲ ਪ੍ਰਧਾਨ ਬੀਜੇਪੀ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਭਵਾਨੀਗੜ੍ਹ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਸੀ ਤੇ ਅਯੋਧਿਆ ਦੇ ਵਿੱਚ 1 ਸਾਲ ਹੋ ਚੁੱਕਿਆ ਪ੍ਰਾਣ ਪ੍ਰਤਿਸ਼ਠਾ ਨੂੰ, ਕਿਸ ਤਰ੍ਹਾਂ ਦੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਯੋਧਿਆ ਵਿਖੇ ਪ੍ਰਭੂ ਰਾਮ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਅੱਜ ਉਹਨੂੰ 1 ਸਾਲ ਪੂਰਾ ਹੋ ਚੁੱਕਿਆ ਹੈ। ਅੱਜ ਉਸ ਦੇ ਸੰਦਰਭ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਬਹੁਤ ਹੀ ਖੁਸ਼ੀ ਨਾਲ ਅਲੱਗ-ਅਲੱਗ ਤਰੀਕੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਉਸ ਦੇ ਸੰਦਰਭ ਦੇ ਵਿੱਚ ਹੀ ਭਵਾਨੀਗੜ੍ਹ ਵਿਖੇ ਸਨਾਤਨ ਮਹਾਸਭਾ ਵੱਲੋਂ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨਾਲ ਰਲ ਕੇ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ ਤੇ ਸ਼੍ਰੀ ਰਮਾਇਣ ਜੀ ਦੇ ਪਾਠ ਰੱਖੇ ਗਏ ਨੇ। ਤੇ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਸ ਦੇ ਵਿੱਚ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਬਹੁਤ ਵਧੀਆ ਸਾਰਿਆਂ ਨੇ ਸੁਨੇਹਾ ਦਿੱਤਾ ਹੈ। ਮੈਂ ਉਮੀਦ ਕਰਦਾ ਕਿ ਅੱਗੇ ਵੀ ਸਾਡੇ ਧਰਮ ਦਾ ਪ੍ਰਚਾਰ ਇੱਦਾਂ ਹੀ ਹੁੰਦਾ ਰਹੇਗਾ ਤੇ ਸਾਰੀਆਂ ਸੰਸਥਾ, ਸਾਰੇ ਸ਼ਹਿਰ ਦੇ ਨਿਵਾਸੀ ਤੇ ਸਾਰੇ ਲੋਕ ਇੱਕ ਮੰਚ ਤੇ ਇਕੱਠਾ ਹੋ ਕੇ ਚੱਲਣਗੇ।
ਅੱਜ ਖਾਸ ਦਿਨ ਨੂੰ ਲੈ ਕੇ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਬਸ ਇਹੀ ਹੈ ਜੀ ਕਿ ਸਾਰਿਆਂ ਨੂੰ ਆਪਾਂ ਇੱਕ ਮਿੱਕ ਹੋ ਕੇ ਰਹੀਏ, ਆਪਸੀ ਭਾਈਚਾਰੇ ਨਾਲ ਰਹੀਏ, ਸਾਰੇ ਆਪਾਂ ਇੱਕ ਦੂਜੇ ਦੀ ਮਦਦ ਲਈ ਤਤਪਰ ਰਹੀਏ ਤੇ ਇੱਕ ਦੂਜੇ ਦੇ ਪ੍ਰਤੀ ਆਪਾਂ ਸਾਰੇ ਵਫਾਦਾਰ ਰਹੀਏ, ਸਹੀ ਰਹੀਏ। ਇਹੀ ਸੁਨੇਹਾ ਮੈਂ ਸਾਰਿਆਂ ਨੂੰ ਦੇਣਾ ਚਾਹੂੰਗਾ ਜੀ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਰਫਾਲ, ਪ੍ਰਧਾਨ ਭਾਈ ਲਾਲੋ ਯੂਥ ਕਲੱਬ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਪੂਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਤੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਚੰਗਾ ਉਪਰਾਲਾ ਸਨਾਤਨ ਧਰਮ ਵੱਲੋਂ ਕੀਤਾ ਗਿਆ, ਸ਼ਹਿਰ ਵਾਸੀਆਂ ਵੱਲੋਂ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਭਾਈਚਾਰੇ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਔਰਤਾਂ ਨੇ ਹਿੱਸਾ ਲਿਆ ਔਰ ਇਸ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਉਤਸਵ ਨੂੰ ਲੈ ਕੇ ਬਹੁਤ ਹੀ ਖੁਸ਼ੀ ਸੀ। ਸਭ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਸਭ ਨੇ ਤਨ ਮਨ ਨਾਲ ਲੰਗਰ ਦੀ ਸੇਵਾ ਕੀਤੀ। ਰਸਤੇ ਦੇ ਵਿੱਚ ਥਾਂ ਥਾਂ ਲੰਗਰ ਲਗਾਏ ਗਏ, ਥਾਂ ਥਾਂ ਸਵਾਗਤੀ ਗੇਟ ਲਗਾਏ ਗਏ। ਸਾਰੇ ਹੀ ਸਨਾਤਨ ਧਰਮ ਦੇ ਵਿੱਚ ਆਉਂਦੇ ਜਿੰਨੇ ਵੀ ਭਾਈਚਾਰੇ ਦੇ ਲੋਕ ਸੀਗੇ।
ਇਸ ਮੌਕੇ ਤੇ ਸਭ ਨੇ ਮੁਬਾਰਕਬਾਦ ਦਿੱਤੀ।
ਅੱਜ ਇਸ ਖਾਸ ਪੁਰਬ ਦੇ ਮੌਕੇ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਹੈ, ਕੀ ਕਰਨਾ ਚਾਹੋਗੇ?
ਬਹੁਤ ਹੀ ਚੰਗਾ ਉਪਰਾਲਾ ਹੈ। ਹਰ ਇੱਕ ਧਰਮ ਦੇ ਲੋਕਾਂ ਨੂੰ ਇਹੋ ਜਿਹੇ ਸਮਾਗਮ ਕਰਨੇ ਚਾਹੀਦੇ ਨੇ, ਜੋ ਕਿ ਅਸੀਂ ਆਪਣੇ ਕਿਸੇ ਵੀ ਇਸ਼ਟ ਨੂੰ, ਕਿਸੇ ਵੀ ਦੇਵਤੇ ਨੂੰ ਮੰਨਦੇ ਹਾਂ ਤਾਂ ਗੁਰੂ ਨੂੰ ਮੰਨਦੇ ਹਾਂ ਤਾਂ ਐਸੇ ਗੁਰਪੁਰਬ ਜਿਹੜੇ ਨੇ ਸਭ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ ਔਰ ਸੰਗਤ ਦੇ ਨਾਲ ਉਪਰਾਲਾ ਕਰਨਾ ਚਾਹੀਦਾ ਹੈ।
ਆਂਚਲ ਗਰਗ।
ਆਂਟੀ ਜੀ, ਅੱਜ ਭਵਾਨੀਗੜ੍ਹ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਤੁਸੀਂ ਵੀ ਆਪਣੇ ਕਲੱਬ ਦੇ ਵੱਲੋਂ ਸ਼ਮੂਲੀਅਤ ਕੀਤੀ ਹੈ। ਕਿੰਨਾ ਕੁ ਪਿਆਰ ਹੈ ਜਿਹੜਾ ਸ਼ਹਿਰ ਦੇ ਵਿੱਚ?
ਦੇਖੋ, ਸਨਾਤਨ ਸਭਾ ਬਣੀ ਹੈ ਜੀ ਭਵਾਨੀਗੜ੍ਹ ਦੇ ਵਿੱਚ ਤੇ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਆਪਣੇ ਭਵਾਨੀਗੜ੍ਹ ਦੀਆਂ ਹੈਗੀਆਂ ਨੇ, ਉਹਨਾਂ ਨੇ ਮਿਲ ਕੇ ਸਨਾਤਨ ਮਹਾਸਭਾ ਬਣਾਈ ਹੈ ਤੇ ਬਹੁਤ ਚੰਗੀ ਗੱਲ ਆ। ਹੋਰ ਸ਼ਹਿਰਾਂ ਦੇ ਵਾਂਗੂ ਆਪਣੇ ਸ਼ਹਿਰ ਦੇ ਵਿੱਚ ਵੀ ਮਹਾ ਸਨਾਤਨ ਸਭਾ ਬਣੀ ਹੈ ਜੀ ਤੇ ਅਸੀਂ ਸ਼੍ਰੀ ਖਾਟੂ ਸ਼ਾਮ ਪਰਿਵਾਰ ਕਮੇਟੀ ਵੱਲੋਂ ਸਨਾਤਨ ਮਹਾਸਭਾ ਨੂੰ ਪੂਰਾ ਯੋਗਦਾਨ ਦਿੱਤਾ ਹੈ ਤੇ ਅੱਜ ਸਾਨੇ ਜੋ ਸਾਰੇ ਸ਼ਹਿਰ ਦੀ ਸਹਿਯੋਗ ਦੇ ਨਾਲ ਜੋ ਯਾਤਰਾ ਕੱਢੀ ਹੈ, ਸ਼ੋਭਾ ਯਾਤਰਾ ਕੱਢੀ ਹੈ ਜੀ, ਉਹ ਸਿਰਫ ਇਸੇ ਚੀਜ਼ ਦੇ ਵਿੱਚ ਕੱਢੀ ਹੈ ਵੀ ਜਿਹੜਾ ਪਿਛਲੇ ਸਾਲ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੂਰਤੀ ਦੀ ਜੋ ਪ੍ਰਾਣ ਪ੍ਰਤਿਸ਼ਠਾ ਹੋਈ ਸੀਗੀ, ਉਹਦੀ 1 ਸਾਲ ਅੱਜ ਪੂਰਾ ਹੋ ਗਿਆ ਤੇ ਉਹਦੀ ਵਰ੍ਹੇਗੰਢ ਮਨਾਉਣ ਦੇ ਲਈ ਇਹ ਸਾਰਾ ਸ਼ਹਿਰ ਇਕੱਠਾ ਹੋਇਆ ਸੀਗਾ। ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੇ ਸਹਿਯੋਗ ਕਰਕੇ ਸਨਾਤਨ ਮਹਾਸਭਾ ਬਣਾ ਕੇ ਜੋ ਸ਼ਹਿਰ 'ਚ ਸ਼ੋਭਾ ਯਾਤਰਾ ਕੱਢੀ, ਉਹਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਤੇ ਸਾਰੇ ਭਵਾਨੀਗੜ੍ਹ ਦੇ ਵਾਸੀਆਂ ਨੇ, ਸ਼ਹਿਰ ਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਜੀ।
ਅੱਜ ਇਸ ਖਾਸ ਦਿਨ ਨੂੰ ਲੈ ਕੇ ਕੋਈ ਅਪੀਲ ਹੈ ਜਿਹੜਾ ਸ਼ਹਿਰ ਵਾਸੀਆਂ ਨੂੰ ਕੋਈ ਕਰਨਾ ਚਾਹੋ?
ਦੇਖੋ, ਇਹੀ ਅਪੀਲ ਹੈ ਜੀ ਕਿ ਆਪਸੀ ਪ੍ਰੇਮ ਪਿਆਰ ਭਾਈਚਾਰਾ ਬਣਾ ਕੇ ਰੱਖੋ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ ਜੀ ਤੇ ਹੋ ਸਕਦਾ ਹੈ ਤਾਂ ਆਪਾਂ ਮੰਦਿਰ ਦੇ ਵਿੱਚ ਘੱਟੋ ਘੱਟ ਲੰਗਰ ਪ੍ਰਥਾ ਨੂੰ ਵੀ ਸ਼ੁਰੂ ਕਰੀਏ ਜੀ ਤੇ ਇਹ ਵੀ ਬਹੁਤ ਜ਼ਰੂਰੀ ਹੈ। ਤੇ ਜਿੱਥੇ ਵੀ ਕੋਈ ਬਾਹਰੋਂ ਕੋਈ ਯਾਤਰੀ ਆ ਕੇ ਰੁਕਦਾ ਮੰਦਿਰਾਂ ਦੇ ਵਿੱਚ, ਤਾਂ ਆਪਾਂ ਸ਼੍ਰੀ ਰਾਮ ਜੀ ਦਾ ਮਤਲਬ ਓਟ ਆਸਰਾ ਲੈ ਕੇ ਇੰਨਾ ਕੁ ਆਪਾਂ ਅੱਜ ਮਤਲਬ ਵਾਅਦਾ ਕਰੀਏ ਸਾਰਿਆਂ ਨਾਲ ਵੀ ਆਪਾਂ ਕਦੇ ਨਾ ਕਦੇ ਆਉਣ ਵਾਲੇ ਟਾਈਮ ਦੇ ਵਿੱਚ ਮੰਦਿਰਾਂ ਦੇ ਵਿੱਚ ਵੀ ਲੰਗਰ ਪ੍ਰਥਾ ਜ਼ਰੂਰ ਸ਼ੁਰੂ ਕਰਾਂਗੇ, ਤਾਂ ਕਿ 24 ਘੰਟੇ ਲੰਗਰ ਜਿਹੜਾ ਹੈਗਾ ਮੰਦਿਰਾਂ ਦੇ ਵਿੱਚ ਵੀ ਜ਼ਰੂਰ ਸਭ ਨੂੰ ਮਿਲੇ।
ਮਿਸਟਰ ਸਾਹਿਬ, ਅੱਜ ਮੂਰਤੀ ਸਥਾਪਨਾ ਦਿਵਸ ਤੇ ਹੋ ਰਿਹਾ ਹੈ, ਸ਼ੋਭਾ ਯਾਤਰਾ ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸ਼ੋਭਾ ਯਾਤਰਾ ਦੇ ਕੱਢਣ ਦੇ ਉੱਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦਾ ਬਹੁਤ ਸ਼ੁਭ ਦਿਹਾੜਾ ਹੈ, ਜਿਹੜਾ ਕਿ ਭਗਵਾਨ ਰਾਮ ਚੰਦਰ ਜੀ ਦੀ ਮੂਰਤੀ ਸਥਾਪਨਾ ਦੂਸਰਾ ਦਿਨ ਹੈ ਤੇ ਬਹੁਤ ਹੀ ਧੂਮਧਾਮ ਨਾਲ ਭਵਾਨੀਗੜ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪਰਮਾਤਮਾ ਤੇ ਮਹਾਰਾਜਾ ਜਾਂ ਅਯੋਧਿਆ ਨਿਵਾਸੀ ਦਾ ਸਾਡੇ ਸਭ ਤੇ ਹਮੇਸ਼ਾ ਆਸ਼ੀਰਵਾਦ ਬਣਿਆ ਰਹੇ ਤੇ ਪਰਮਾਤਮਾ ਦੀ ਕਿਰਪਾ ਹਮੇਸ਼ਾ ਵਸਦੀ ਰਹੇ।
ਸਚਦੇਵਾ। ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਅੱਜ ਰਾਮ ਜੀ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਅਸੀਂ ਸਾਲ ਦਾ ਉਤਸਵ ਮਨਾ ਰਹੇ ਹਾਂ। ਸਾਰੇ ਜਿੰਨੇ ਵੀ ਸਾਡੇ ਸੰਸਥਾਵਾਂ ਭਵਾਨੀਗੜ੍ਹ ਚ ਹੈਗੀਆਂ, ਸਨਾਤਨ ਸੰਸਥਾਵਾਂ ਨੇ, ਨਗਰ ਕੀਰਤਨ ਮੰਡਲੀਆਂ ਨੇ, ਭੈਣਾਂ ਨੇ, ਨਾਰੀ ਸ਼ਕਤੀ ਆ, ਸਾਰੇ ਅਸੀਂ ਜਿੰਨੇ ਵੀ ਸੰਸਥਾਵਾਂ ਅਲੱਗ-ਅਲੱਗ ਭਵਾਨੀਗੜ੍ਹ ਵਿੱਚ ਹੈਗੀਆਂ, ਸਾਰੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਰਾਮ ਜੀ ਦਾ ਉਤਸਵ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਹੈ ਤੇ ਭਵਯ ਯਾਤਰਾ ਜਿਹੜੀ ਹੈਗੀ ਅਸੀਂ ਸਾਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਅਸੀਂ ਕੱਢੀ ਹੈਗੀ ਤੇ ਬਹੁਤ ਜ਼ਿਆਦਾ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਕੱਲ੍ਹ ਨੂੰ ਰਮਾਇਣ ਜੀ ਦੇ ਪਾਠ ਦੇ ਭੋਗ ਵੀ ਪੈਣਗੇ। ਉਸ ਵਾਸਤੇ ਵੀ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਿੰਦੇ ਹਾਂ ਵੀ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਾਕੀ ਹਰ ਜਗ੍ਹਾ ਤੇ ਸਾਨੂੰ ਲੰਗਰ ਦੀ ਵਿਵਸਥਾ ਜਿਹੜੀ ਹੈਗੀ, ਲੋਕਾਂ ਨੇ ਬਹੁਤ ਵੱਡੀ ਵੱਡੀ ਗਿਣਤੀ ਵਿੱਚ ਇਹ ਵਿਵਸਥਾ ਕੀਤੀ ਹੈ, ਉਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਹੋਰ ਸਾਰੇ ਜਿੰਨੀਆਂ ਵੀ ਸੰਸਥਾਵਾਂ ਨੇ ਜਾਂ ਸ਼ਹਿਰ ਨਿਵਾਸੀ ਨੇ, ਜਿਨ੍ਹਾਂ ਨੇ ਆਪਣਾ ਉਤਸ਼ਾਹ ਦੇ ਨਾਲ ਇਹਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਦਾ ਸਨਾਤਨ ਮਹਾਸਭਾ ਵੱਲੋਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਜੋ ਵੀ ਸਨਾਤਨ ਧਰਮ ਦਾ ਕੋਈ ਪ੍ਰੋਗਰਾਮ ਹੋਊ, ਉਹਦੇ ਵੱਧ ਚੜ੍ਹ ਕੇ ਹਿੱਸਾ ਲੈਣਗੇ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
मैं पंडित जगदीश शास्त्री, मेरे साथ खड़े हैं सभी सनातन महासभा के साथीगण। आज भवानीगढ़ के अंदर, जैसे आपको पता ही है, पिछले साल 22 जनवरी 2024 को श्री रामलला जी की मूर्ति की प्राण प्रतिष्ठा हुई थी अयोध्या धाम जी के अंदर, और उसको आज पूरा एक साल हो गया है। उन्हीं की पहली वर्षगांठ मनाने के लिए हम सब भवानीगढ़ के प्राचीन शिव मंदिर के अंदर इकट्ठे हुए हैं। आज प्रातःकाल पहले जो है श्री रामचरित मानस जी का पाठ प्रारंभ हुआ, उसके बाद जो है शोभा यात्रा पूरे नगर की परिक्रमा करते हुए वापिस यही प्राचीन शिव मंदिर अभी पहुंची है और अभी लंगर चल रहा है। उसके बाद कल को प्रातःकाल जो होगा, पहले हवन होएगा, उसके बाद में श्री रामचरित मानस जी का पाठ का भोग डाला जाएगा। तो मैं आज शहर निवासी बड़ी बढ़ चढ़ करके सहयोग दिया है। सबसे पहले तो हम सब शहर निवासी, सनातन महासभा निवासी सबका बहुत बहुत दिल से धन्यवाद करते हैं और ये विनती भी करते हैं कि आगे से भी इसी प्रकार का कोई सनातन धर्म का आयोजन हो, किसी भी धर्म का आयोजन हो, तो उसमें बढ़ चढ़ करके आप सहयोग दें। ये तन से, मन से, धन से सबके सहयोग की बहुत आवश्यकता है। बाकी रही बात, पिछले साल जो खुशी हुई थी उसी का इजहार अब तक भी साल भर हो गया है, इसी तरह से उसका खुशी का इजहार चल रहा है। क्योंकि हमने देखा है, सुना है, किताबों में भी पढ़ा है, हमारे रामलला जी जो तंबू के अंदर रहते थे, साधारण से तंबू के अंदर अपने सारा सारा दिन बिताते थे। उनके भक्तों को बड़ा दुख होता था कि राम जी भारतवासी हों और राम जी महाराज इस प्रकार तंबू में विराजमान रहे। चलो, मैं कहानी पढ़ रहा था, शरद कोठारी जी और राम कोठारी दो भाई कोलकाता के, और अन्य वहां से भी अयोध्यावासी भी थे और बहुत से, अशोक सिंघल जी की प्रतिनिधि में ये जो है यात्रा निकली थी, तिरंगा यात्रा, शोभा यात्रा, और उसके अंदर जो है राम जन्मभूमि के पास में वो गए और वहां जाकर उन्होंने बड़ी हिम्मत से पहले तो 30 अक्टूबर 1990, 30 अक्टूबर 1990 को जो झंडा फहराया गया था और उसके बाद वही जो यात्रा जा रही थी, पैदल यात्रा, तो उसके अंदर ये सब शामिल थे। तो राम जी की यात्रा में सब जो शामिल थे उनमें सबसे पहले जो गोली खाने वाले थे, मुझे बड़ा अब मन भी भरा हुआ रहा। दो भाई जो केवल मात्र 20 साल के और 23 साल के, राम जी 23 साल के थे और जो शरद कोठारी जी 20 साल के थे, उन दोनों भाइयों के सबसे पहले सीने में गोली लगी थी और दोनों भाई जो है शहीद हो गए थे। तो ऐसी शहीदी देने के बाद हमें वो राम मंदिर मिला है, ऐसे कोई साधारण से वो राम मंदिर नहीं मिला। ऐसे ऐसे शहीदों ने बलिदान दिया और अब बड़ा सुंदर आलीशान भव्य मंदिर जो है अयोध्या धाम के अंदर बन करके तैयार हुआ। सब भारतवासी बड़े प्रसन्न हैं, सभी सनातनी बड़े प्रसन्न हैं और उन्हीं रामचंद्र महाराज जी की जय जयकार के लिए, उसी को पहली वर्षगांठ मनाने के लिए हम सब आज यहाँ प्राचीन शिव मंदिर इकट्ठे हुए हैं और रामचंद्र मानस जी का पाठ अखंड 24 घंटे जो है यहाँ चलेगा। कल को उस राम जी का भोग डाला जाए, रामचंद्र महाराज जी की रामचरित मानस का भोग डलेगा, भजन कीर्तन सत्संग होगा। और मैं शहर निवासियों को सबसे, जहां तक आवाज जा रही है, उनसे विनती करता हूं, आप आकर इस कार्यक्रम में सहयोग दें और इसको जो है और बढ़ चढ़ करके, ताकि इस प्रकार से मनाया जाए। तो उन सबके सहयोग की कामना करते हैं। जय श्री राम, जय श्री ਜੈ
ਜੈ ਸ਼੍ਰੀ ਰਾਮ।
ਹਰ ਵਿਅਕਤੀ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ। ਅੱਗੇ ਤੋਂ ਵੀ ਮੈਂ ਆਸ ਕਰਦਾ ਵੀ ਉਹ ਇਸੇ ਤਰ੍ਹਾਂ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਜਿਹੜੇ ਮੇਰੇ ਵੀਰਾਂ ਨੇ, ਭੈਣਾਂ ਨੇ ਬਾਜ਼ਾਰ ਦੇ ਵਿੱਚ ਲੰਗਰ ਲਗਾਏ ਨੇ, ਉਹਨਾਂ ਦਾ ਸਿਰ ਝੁਕਾ ਕੇ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਆਪਣਾ ਚਰਨ ਕਰਕੇ ਜੀ।
ਅੱਜ ਰਾਮ ਜੀ ਦੇ ਵਿੱਚ ਪ੍ਰਤਿਸ਼ਠਾ ਹੋਈ, ਪ੍ਰਾਣ ਪ੍ਰਤਿਸ਼ਠਾ ਤੇ ਸ਼ੋਭਾ ਯਾਤਰਾ ਕੱਢੀ ਦੇ ਭਵਾਨੀਗੜ੍ਹ ਤੇ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ, ਰਾਮ ਭਗਤਾਂ ਨੂੰ ਇਹ ਪ੍ਰਾਣ ਪ੍ਰਤਿਸ਼ਠਾ ਹੋਣ ਤੇ, ਅਯੋਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਹੋਣ ਤੇ ਬਹੁਤ ਬਹੁਤ ਮੁਬਾਰਕਾਂ ਤੇ ਬੜਾ ਇਹਦਾ ਪੂਰਾ ਹੋ ਚੁੱਕਿਆ ਹੈ ਜੀ। ਸਾਡੇ ਭਵਾਨੀਗੜ੍ਹ ਮਤਲਬ ਸਨਾਤਨ ਮਹਾਸਭਾ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅਸੀਂ ਉਸ ਸ਼ੋਭਾ ਯਾਤਰਾ ਸਵਾਗਤ ਕਰਦੇ ਹਾਂ। ਸਾਡੇ ਵੱਲੋਂ ਚਿਪਸ ਕੁਰਕੁਰੇ ਲੰਗਰ ਲਗਾਇਆ ਜਾ ਰਿਹਾ।
ਹਾਂ, ਕਿਵੇਂ ਮਹਿਸੂਸ ਕਰਦੇ ਹੋ ਸਾਲ?
ਬਹੁਤ ਵਧੀਆ ਜੀ, ਮਤਲਬ ਇਹ ਹੋਣਾ ਚਾਹੀਦਾ ਹੈ, ਧਾਰਮਿਕ ਸਮਾਗਮ ਹੋਣੇ ਚਾਹੀਦੇ ਹੈ, ਸ਼ਹਿਰ 'ਚ ਰੌਣਕ ਮੇਲੇ ਲੱਗਦੇ ਰਹਿੰਦੇ।
ਮੇਰਾ ਨਾਮ ਨਰਿੰਦਰਪਾਲ ਜੀ।
ਅੱਜ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਭਵਾਨੀਗੜ੍ਹ।
ਜੀ ਬਿਲਕੁਲ, ਤੇ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰ੍ਹੇਗੰਢ ਮੌਕੇ ਸਾਡੇ ਵੱਲੋਂ, ਰਤਨ ਮੈਡੀਕਲ ਏਜੰਸੀ ਵੱਲੋਂ ਸਮੋਸਿਆਂ ਦਾ ਲੰਗਰ ਲਗਾਇਆ ਜਾ ਰਿਹਾ ਸੰਗਤ ਵਾਸਤੇ। ਸਾਨੂੰ ਬਹੁਤ ਖੁਸ਼ੀ ਹੈ ਇਸ ਸ਼ੁਭ ਦਿਹਾੜੇ ਦੀ ਤੇ ਹੋਰ ਵੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਲਗਾਓ ਤੇ ਵੱਧ ਤੋਂ ਵੱਧ ਦੀਵੇ ਲਗਾ ਕੇ ਘਰਾਂ ਦੇ ਵਿੱਚ ਰੌਸ਼ਨੀ ਕਰੋ।
ਤੇ ਅੱਜ ਕਿਵੇਂ ਮਹਿਸੂਸ ਕਰਦੇ ਹੋ ਰਤਨ ਜੀ, ਜਿਵੇਂ ਅਯੋਧਿਆ ਜੀ ਦੇ ਵਿੱਚ ਅੱਜ ਪੂਰੇ 500 ਸਾਲਾਂ ਤੋਂ ਬਾਅਦ ਇੱਕ ਸਾਲ ਦੀ ਬੜੀ
ਬਹੁਤ ਸੋਹਣਾ ਮਹਿਸੂਸ ਕਰ ਰਹੇ ਹਾਂ, ਬਹੁਤ ਹੀ ਵਧੀਆ ਕੰਮ ਹੋ ਗਿਆ ਤੇ ਸਾਡੇ ਸਨਾਤਨ ਲਈ ਇਹ ਬਹੁਤ ਸੋਹਣਾ ਕੰਮ ਹੋਇਆ, ਜੋ ਕਿ ਸਾਨੂੰ 500 ਸਾਲ ਬਾਅਦ ਰਾਮ ਮੰਦਿਰ ਜੀ ਦੇਖਣ ਦਾ ਮੌਕਾ ਮਿਲਿਆ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅਯੋਧਿਆ ਵਿੱਚ ਜਾਓ ਤੇ ਰਾਮ ਮੰਦਿਰ ਦੇ ਦਰਸ਼ਨ ਜ਼ਰੂਰ ਕਰਕੇ ਆਓ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਰਾਮ ਜੀ ਦਾ।
ਪੂਰਾ ਇੱਕ ਸਾਲ ਹੋਇਆ ਜੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਜਿਹੜੀ 1 ਸਾਲ ਅਯੋਧਿਆ ਵਿੱਚ ਸਥਾਪਨਾ ਦਾ ਵਰ੍ਹਾਗੰਢ ਹੈਗੀ ਤੇ ਉਸ ਸੰਬੰਧ ਦੇ ਵਿੱਚ ਭਵਾਨੀਗੜ੍ਹ ਨਿਵਾਸੀਆਂ ਵੱਲੋਂ ਬੜੇ ਹਰਸ਼ੋੱਲਾਸ ਦੇ ਨਾਲ ਇੱਕ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ ਤੇ ਉਸ ਨਗਰ ਕੀਰਤਨ ਦੇ ਵਿੱਚ ਐਜ਼ ਏ ਪੁਲਿਸ ਅਫਸਰ ਸਾਡੇ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ ਤੇ ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਦਾ ਕਿ ਪ੍ਰਮਾਤਮਾ ਦੇ ਨਾਮ ਤੇ ਇੱਕ ਕੀਰਤਨ ਕੱਢਿਆ ਜਾ ਰਿਹਾ ਹੈ। ਮੇਰੇ ਵੱਲੋਂ ਤੇ ਸਾਡੀ ਪੁਲਿਸ ਡਿਪਾਰਟਮੈਂਟ ਵੱਲੋਂ ਸ਼੍ਰੀ ਰਾਮਚੰਦਰ ਜੀ ਦੇ ਇਸ ਉਤਸਵ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਅਸੀਂ ਵੀ ਪ੍ਰਮਾਤਮਾ ਦਾ ਨਾਮ ਲਈਏ ਤੇ ਭਗਵਾਨ ਰਾਮ ਜੀ ਦੇ ਦਿੱਤੇ ਹੋਏ ਆਦੇਸ਼ਾਂ ਨੂੰ ਆਪਾਂ ਆਪਣੇ ਮਨ ਵਿੱਚ ਰੱਖੀਏ ਤੇ ਚੰਗੇ ਕੰਮ ਕਰੀਏ।
ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕਿੰਨੀ ਕੁ ਪ੍ਰਬੰਧ?
ਸੁਰੱਖਿਆ ਪ੍ਰਬੰਧ ਨੂੰ ਲੈ ਕੇ ਐਸਐਚਓ ਗੁਰਨਾਮ ਸਿੰਘ ਸਾਡੇ ਤੇ ਹੋਰ ਸਾਡੀਆਂ ਕਾਫੀ ਪਾਰਟੀਆਂ ਲਾਈਆਂ ਹੋਈਆਂ ਨੇ, ਟ੍ਰੈਫਿਕ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ। Thank you.